Lakha sidhana Adampur rally ਸੀ,
ਹਾਂਜੀ।
ਤੁਸੀਂ ਸੀ ਨਾਲ, ਸੀਰਾ ਸੀ ਨਾਲ, ਨਾਲ ਜੋਧਾ ਸੀ।
ਹਾਂਜੀ।
ਉਦੋਂ ਜੱਸੇ ਦਾ ਕਤਲ ਹੋ ਗਿਆ ਸੀ।
ਹਾਂਜੀ।
ਤੇ ਉਹ ਕੀ ਪੂਰਾ ਕਿੱਸਾ ਕੀ ਸੀ?
ਉਹ ਕਿੱਸੇ ਦਾ ਅਸਲ ਦੇ ਵਿੱਚ ਬਾਈ ਪੂਰਾ ਨਹੀਂ ਪਤਾ, ਕਿਉਂਕਿ ਉਹਦੇ ਵਿੱਚ ਨਾ ਉਸ ਟਾਈਮ ਇਹਦੇ ਬਸ ਮੈਨੂੰ ਤਾਂ ਇੰਨਾ ਕੀ ਪਤਾ ਕਿ ਜਦੋਂ ਲੱਖੇ ਦੇ ਵੀ ਗੋਲੀਆਂ ਵੱਜ ਗਈਆਂ ਸੀ ਤੇ ਜੱਸੇ ਦੇ ਵੀ ਵੱਜੀਆਂ।
ਹੂੰ।
ਜੱਸਾ ਪੂਰਾ ਹੋ ਗਿਆ ਸੀ, ਲੱਖਾ ਬਚ ਗਿਆ, ਇੱਕ ਹੋਰ ਕੋਈ ਬੰਦਾ ਇੰਜਰਡ ਹੋਇਆ ਸੀ।
ਲੱਖੇ ਨਾਲ ਕੀ ਰੌਲਾ ਸੀ?
ਲੱਖੇ ਨਾਲ ਮੇਰਾ ਕੋਈ ਰੌਲਾ ਨਹੀਂ।
ਸੀਰੇ ਦਾ ਰੌਲਾ ਸੀ?
ਹਾਂ, ਉਹਨਾਂ ਦਾ ਸੀ।
ਹੂੰ। ਤੁਸੀਂ ਨਾਲ ਗਏ ਹੋ?
ਨਹੀਂ, ਉਦੋਂ ਮੈਂ ਨਾਲ ਨਹੀਂ ਸੀ।
ਹੂੰ ਹੂੰ।
ਹਾਂਜੀ।
ਤੇ ਉਸ ਤੋਂ ਬਾਅਦ ਲੱਖਾ, ਉਦੋਂ ਲੱਖੇ ਦੇ ਵੱਜੀਆਂ ਸੀ ਗੋਲੀਆਂ?
ਹਾਂਜੀ, ਵੱਜੀਆਂ।
ਹੂੰ। ਉਹ ਮਰਡਰ ਦੇ ਵਿੱਚ ਫਿਰ ਜੋਧੇ ਦਾ ਨਾਂ ਆਇਆ?
ਹਾਂ, ਜੋਧਾ, ਜੋਧਾ, ਸੀਰਾ, ਨਾਮ ਤਾਂ ਸਾਡੇ ਵੀ ਸੀਗੇ, ਮਤਲਬ ਕਿਉਂਕਿ ਅਸੀਂ ਵੀ ਜਦੋਂ ਭੱਜੇ ਹੋਏ ਸੀ ਫਿਰ ਨਾਮ ਤਾਂ ਸਾਡੇ ਵੀ ਸੀਗੇ।
ਹੂੰ। ਹੂੰ। ਤੇ ਸੀਰੇ ਤੇ ਲੱਖੇ ਦੀ ਕੀ ਟਸਲ ਸੀ?
ਇਹ ਬਈ ਮੈਨੂੰ ਜ਼ਿਆਦਾ ਇਹਦੇ ਬਾਰੇ ਕੋਈ ਡੂੰਘਾਈ 'ਚ ਨਹੀਂ ਪਤਾ ਵੀ ਆਪਸ 'ਚ ਕੀ ਜ਼ਿਆਦਾ ਸੀ, ਕਿਉਂਕਿ ਇੱਕੋ ਪਿੰਡ ਦੇ ਸੀ, ਕੋਈ ਪਿੰਡ 'ਚ ਕੋਈ ਗੱਲਬਾਤ ਹੋਈ ਹੋਵੇ ਤਾਂ ਮੈਨੂੰ ਪਤਾ ਨਹੀਂ ਉਸ ਚੀਜ਼ ਦਾ।
ਹੂੰ। ਉਸ ਤੋਂ ਬਾਅਦ ਵੀ ਕਿਹਾ ਜਾਂਦਾ ਕਿ ਲੱਖੇ ਨੂੰ ਇੱਕ ਦੋ ਵਾਰ ਟਾਰਗੇਟ ਦੀ ਕਰਨ ਦੀ ਕੋਸ਼ਿਸ਼ ਕੀਤੀ।
ਨਹੀਂ, ਉਸ ਚੀਜ਼ ਮੈਂ ਤੇ ਕਦੀ ਮੈਨੂੰ ਉਸ ਚੀਜ਼ ਦਾ ਪਤਾ ਨਹੀਂ ਲੱਗਿਆ, ਕਿਉਂਕਿ ਅਸੀਂ ਤਾਂ ਉਦੋਂ ਬਾਅਦ 'ਚ ਬਾਈ ਜੇਲ੍ਹ 'ਚ ਹੀ ਰਹੇ ਜ਼ਿਆਦਾਤਰ।
ਹੂੰ।